ਲਾਵਾਂ ਦੇ ਮੌਕੇ ਤੇ ਨਾ ਇੱਕ ਪਿਓ ਰਸਮ ਕਰਦਾ ਹੁੰਦਾ ਗਾ ਪੱਲਾ ਫੜਾਉਣ ਦੀ, ਤਾਂ ਦੇਖੋ ਯਾਰ ਉਹੀ ਰਸਮ ਨਾ ਪੁੱਤ ਕਰ ਰਿਹਾ ਯਾਰ। ਇਸ ਸਮੇਂ ਤੇ ਨਾ ਆਪਣੇ ਪਿਓ ਦੀ ਯਾਦ ਆ ਗਈ ਤੇ ਧੀ ਦੇ ਅੱਖਾਂ 'ਚੋਂ ਪਾਣੀ ਆ ਗਿਆ ਯਾਰ। ਮੋਹ ਪ੍ਰੇਮ ਕਦੇ ਵੀ ਮਾਂ ਪਿਓ ਦੇ ਨਾਲ ਘਟਦਾ ਨਹੀਂ ਹੁੰਦਾ ਤੇ ਕਦੇ ਵੀ ਆਪਣੇ ਮਾਂ ਪਿਓ ਨੂੰ ਭੁੱਲਿਆ ਨਹੀਂ ਜਾਂਦਾ ਹੁੰਦਾ। ਧੀਆਂ ਦੇ ਵੀ ਸੁਪਨੇ ਤਾਂ ਬਹੁਤ ਹੁੰਦੇ ਨੇ, ਪਰ ਧੀਆਂ ਦੇ ਸੁਪਨੇ ਪੂਰੇ ਕਰਨ ਵਾਲਾ ਜਦੋਂ ਨਾ ਹੋਵੇ ਨਾ, ਧੀਆਂ ਆਪਣੇ ਮਾਂ ਪਿਓ ਦਾ ਦੁੱਖ ਸਮਝਦੀਆਂ ਹੁੰਦੀਆਂ ਨੇ। ਆਹ ਦੇਖੋ, ਧੀ ਨੂੰ ਪਤਾ ਲੱਗ ਗਿਆ ਵੀ ਅੱਜ ਜੇ ਪਿਓ ਹੁੰਦਾ ਤਾਂ ਕਿੰਨੀ ਖੁਸ਼ੀ ਦੇ ਨਾਲ ਮੈਨੂੰ ਵਿਦਾ ਕਰ ਦੇਣਾ ਸੀਗਾ। ਤੇ ਦੇਖੋ ਯਾਰ, ਧੀ ਦੇ ਦਿਲ ਤੇ ਕੀ ਬੀਤਦੀ ਹੋਣੀ ਅੱਜ। ਦੇਖੋ, ਪਿਓ ਨਹੀਂ ਹੈਗਾ ਤਾਂ ਜੱਗ ਤੇ ਫੇਰ ਕੀ ਹੋ ਗਿਆ। ਤਾਂ ਦੇਖੋ ਯਾਰ, ਵੀਰ ਨੇ ਦੇਖੋ ਕਿੱਡਾ ਵੱਡਾ ਫਰਜ਼ ਸਮਝਿਆ ਆਪਣੀ ਭੈਣ ਦਾ। ਉਸ ਦਾ ਪੱਲਾ ਫੜਾਉਣ ਵਾਲੀ ਰਸਮ ਦੇਖੋ ਆਪ ਕੀਤੀ ਆ ਵੀਰ ਨੇ ਯਾਰ। ਦੇਖੋ ਵੀਰ ਦਾ ਕਿੱਡਾ ਹੌਸਲਾ ਯਾਰ। ਭਰਾ ਵੀ ਆਪਣੀਆਂ ਭੈਣਾਂ ਦਾ ਬਹੁਤ ਹੀ ਫਿਕਰ ਕਰਦੇ ਹੁੰਦੇ ਨੇ ਤੇ ਦੇਖੋ ਯਾਰ, ਆਪਣੀ ਭੈਣ ਦਾ ਔਖੇ ਟਾਈਮ ਤੇ ਫਰਜ਼ ਸਮਝਿਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।